ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਹੋਵੇ ਜੀ। ਆਓ ਇੱਕ ਕਵਿਤਾ ਬਾਬਾ ਜੀ ਦੀ ਵਡਿਆਈ ਵਿੱਚ ਆਪ ਜੀ ਦੇ ਸਨਮੁਖ ਪੇਸ਼ ਕਰਨ ਲੱਗਿਆ ਹਾਂ। ਕ੍ਰਾਂਤੀਕਾਰੀ ਬੋਲ ਰਵਿਦਾਸ ਜੀਓ ਕੇ, ਅੱਖਾਂ ਦਿੰਦੇ ਖੋਲ ਰਵਿਦਾਸ ਜੀਓ ਕੇ, ਅੱਖਾਂ ਦਿੰਦੇ ਖੋਲ ਰਵਿਦਾਸ ਜੀਓ ਕੇ। ਵੰਡੀਆਂ ਵਿੱਚ ਸਮਾਜ ਦੇ ਪਾਈਆਂ, ਬਣ ਗਈਆਂ ਸਾਡੇ ਗਲ ਦੀਆਂ ਫਾਹੀਆਂ। ਓਏ ਦੇਣੀਆਂ ਆਪਾਂ ਤੋੜ ਰਵਿਦਾਸ ਜੀਓ ਕੇ, ਕ੍ਰਾਂਤੀਕਾਰੀ ਬੋਲ ਰਵਿਦਾਸ ਜੀਓ ਕੇ। ਪੂਜਾ ਅਰਚਾ ਕਿਉਂ ਹੈ ਕਰਨੀ, ਮੱਥਾ ਮੜੀ ਮਸਾਨ ਨ ਧਰਨੀ। ਪੂਜਾ ਅਰਚਾ ਕਿਉਂ ਹੈ ਕਰਨਾ, ਮੱਥਾ ਮੜੀ ਮਸਾਨ ਨ ਧਰਨਾ। ਨਾ ਇਹਦੀ ਕੋਈ ਲੋੜ ਰਵਿਦਾਸ ਜੀਓ ਕੇ, ਕ੍ਰਾਂਤੀਕਾਰੀ ਬੋਲ ਰਵਿਦਾਸ ਜੀਓ ਕੇ। ਕਿਰਤੀਆਂ ਦਾ ਉਹ ਰਾਹ ਰੁਸ਼ਨਾ ਗਏ, ਜੀਣਾ ਯੋਧਿਆਂ ਵਾਂਗ ਸਿਖਾ ਗਏ। ਤੁਰਨਾ ਉਸੇ ਤੋਰ ਰਵਿਦਾਸ ਜੀਓ ਕੇ, ਕ੍ਰਾਂਤੀਕਾਰੀ ਬੋਲ ਰਵਿਦਾਸ ਜੀਓ ਕੇ। ਬਾਣੀ ਰਾਹ ਦਿਖਾ ਦਿੰਦੀ ਏ, ਮਨ ਮਸਤਕ ਰੁਸ਼ਨਾ ਦਿੰਦੀ ਏ। ਅੰਦਰ ਤਾਈਂ ਟਿਕਾ ਦਿੰਦੀ ਏ, ਨਾ ਅੰਦਰ ਪੈਂਦਾ ਸ਼ੋਰ ਰਵਿਦਾਸ ਜੀਓ ਕੇ, ਕ੍ਰਾਂਤੀਕਾਰੀ ਬੋਲ ਰਵਿਦਾਸ ਜੀਓ ਕੇ।
ਬੇਗਮਪੁਰਾ ਜੀ ਸ਼ਹਿਰ ਵਸਾਇਓ, ਊਚ ਨੀਚ ਦਾ ਭਰਮ ਮਿਟਾਇਓ। ਪਖੰਡ ਨਾ ਕਰਨੇ ਹੋਰ ਰਵਿਦਾਸ ਜੀਓ ਕੇ, ਕ੍ਰਾਂਤੀਕਾਰੀ ਬੋਲ ਰਵਿਦਾਸ ਜੀਓ ਕੇ। ਧੋਤੀ ਟਿੱਕਾ ਤੇ ਜਪ ਮਾਲੀ, ਕਰੇ ਬੰਦੇ ਦੀ ਨਾ ਰਖਵਾਲੀ। ਕਿਉਂ ਰੱਖਣੇ ਫਿਰ ਕੋਲ ਰਵਿਦਾਸ ਜੀਓ ਕੇ, ਕ੍ਰਾਂਤੀਕਾਰੀ ਬੋਲ ਰਵਿਦਾਸ ਜੀਓ ਕੇ। ਗਿਆਨ ਤੇ ਸ਼ਰਧਾ ਸੁੱਚੀ ਰਖਿਓ, ਮਨ ਨੀਵਾਂ ਮਤ ਉੱਚੀ ਰਖਿਓ। ਲਓ ਆਪਣਾ ਆਪ ਫਰੋਲ ਰਵਿਦਾਸ ਜੀਓ ਕੇ, ਕ੍ਰਾਂਤੀਕਾਰੀ ਬੋਲ ਰਵਿਦਾਸ ਜੀਓ ਕੇ। ਅੱਖਾਂ ਦਿੰਦੇ ਖੋਲ ਰਵਿਦਾਸ ਜੀਓ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।